Steve Kooner, welcome.
Thank you for having me.
So our question to you is, Let's leave it to you.
ਜੀ।
What do you have to say with the wave of extortions and the gunfires being experienced right here in Surrey?
ਪਹਿਲੀ ਗੱਲ ਤਾਂ ਜਿਹੜੀ ਤੁਸੀਂ ਪਹਿਲਾਂ ਹੁਣ ਕਰਕੇ ਹਟੇ ਹੈਗੇ ਆ, ਇਹ ਨਾਨ ਪਾਰਟੀਸਨ ਇਸ਼ੂ ਹੈਗਾ, ਇਹ ਕਮਿਊਨਿਟੀ ਦਾ ਇਸ਼ੂ ਹੈਗਾ, ਇਹ ਸਾਊਥ ਏਸ਼ੀਅਨ ਕਮਿਊਨਿਟੀ ਦਾ ਇਸ਼ੂ ਰਾਈਟ now ਬਹੁਤ ਬੜਾ ਹੈਗਾ। ਹਰੇਕ ਬੰਦਾ ਗੱਲ ਕਰਦਾ ਇਸ ਬਾਰੇ, ਹਰੇਕ ਬੰਦਾ ਡਰ ਦੇ ਵਿੱਚ ਪਿਆ ਹੈਗਾ। ਐਂਡ ਸੋ ਇਹ ਜਿਹੜਾ ਇਸ਼ੂ ਹੈਗਾ, ਮੁੱਦਾ ਹੈਗਾ, ਸਾਨੂੰ ਐਜ਼ ਅ ਹੋਲ ਕਮਿਊਨਿਟੀ ਇਹ ਡੀਲ ਕਰਨਾ ਚਾਹੀਦਾ ਹੈਗਾ। ਸੋ ਹੁਣ ਪਿਛਲੇ 5 ਮਹੀਨਿਆਂ ਤੋਂ ਮੈਂ ਇਹ ਗੱਲ ਕਰਦਾ ਆਇਆ ਹੈਗਾ। ਮੈਂ ਪਹਿਲੀ ਪ੍ਰੈਸ ਰਿਲੀਜ਼ ਕੀਤੀ ਸੀਗੀ, I think first week of May, and ਮੈਂ ਸਾਊਥ ਏਸ਼ੀਅਨ ਕਮਿਊਨਿਟੀ ਤੋਂ ਆਉਂਦਾ ਹੈਗਾ, ਰਾਈਟ? ਮੈਂ ਬਿਜ਼ਨਸ ਕੀਤਾ ਹੈਗਾ before politics South Asian community ਦੇ ਵਿੱਚ। ਮੈਂ ਫੋਰਮ ਅਟੈਂਡ ਕੀਤਾ ਸੀਗਾ ਜਿਹੜਾ ਪਿਛਲੇ ਸਾਲ ਹੋਇਆ ਸੀਗਾ 2024 ਦੇ ਵਿੱਚ, ਰਿਫਲੈਕਸ਼ਨਸ ਹਾਲ। So basically the goal is we need solutions. So ਹੁਣ ਜਿਹੜਾ ਪਹਿਲੀ ਗੱਲ ਤਾਂ ਮਾਈ ਡੀਪੈਸਟ ਕੰਡੋਲੈਂਸਸ ਜੋ ਰੇਡੀਓ ਸਟੇਸ਼ਨ ਤੇ ਸ਼ੂਟਿੰਗ ਹੋਈ, right? And right after the second day on October 1st, ਮੈਂ ਚਿੱਠੀ ਲਿਖੀ to the Justice Minister of Canada. ਇਹ ਉਹਦੇ ਵਿੱਚ ਮੈਂ ਲਿਖਿਆ, ਹਾਂ ਤੁਸੀਂ ਡੈਜ਼ਿਗਨੇਟ ਕਰ ਦਿੱਤਾ ਹੈਗਾ Bishnoi gang as a terrorist organization, but that is not enough, right? And ਮੈਂ ਐਗਜ਼ਾਮਪਲ ਦਿੱਤਾ, ਸ਼ੂਟਿੰਗ ਹੋਈ at a radio station. I'm like, ਜੋ ਕਮਿਊਨਿਟੀ ਗੱਲ ਕਰ ਰਹੀ ਹੈਗੀ ਹੈ, ਕਮਿਊਨਿਟੀ ਚਾਹੁੰਦੀ ਹੈਗੀ ਹੈ ਚਾਰਜ ਲੱਗਣ। And one of the things ਜਿਹੜੀ ਹੈਗੀ ਹੈ ਸਾਡੇ ਇੱਥੇ charge approval under the Attorney General's Department ਹੈਗਾ। ਇਟਸ ਜਿਹੜੇ ਸਾਡੇ ਸਰਕਾਰੀ ਵਕੀਲ ਆ, ਉਹ ਲਾਉਂਦੇ ਹੈਗੇ ਆ ਚਾਰਜ। ਸੋ ਬਟ ਜਿਹੜੇ ਆਪਾਂ ਹੁਣ ਟਾਸਕ ਫੋਰਸ ਦੇ ਦੇਖੀ ਹੈਗੀ ਹੈ, ਪ੍ਰੋਵਿੰਸ਼ੀਅਲ ਟਾਸਕ ਫੋਰਸ, ਉਹਦੇ ਵਿੱਚ ਕਰਾਊਨ ਕਾਉਂਸਲ ਟੀਮ ਦੇ ਵਿੱਚ ਨਹੀਂ ਹੈਗੇ। ਸਾਨੂੰ ਚਾਹੀਦੇ ਹੈਗੇ ਆ ਜਿਹੜੇ ਡੈਡੀਕੇਟਿਡ ਕਰਾਊਨ ਕਾਉਂਸਲ ਹੋਣ to work with the police right from the beginning. ਜਦੋਂ ਇਨਵੈਸਟੀਗੇਸ਼ਨ ਪਹਿਲਾਂ ਹੁੰਦੀ ਹੈ, ਡੈਡੀਕੇਟਿਡ ਹੋਣੇ ਚਾਹੀਦੇ ਆ ਉਸ ਦੇ ਵਿੱਚ।
ਮਿਸਟਰ ਕੂਨਰ, ਸਵਾਲ ਇਹ ਕਿਉਂਕਿ ਤੁਸੀਂ ਬਿਲਕੁਲ ਮੇਰੀ ਜਿੱਥੇ ਮੈਂ ਬੈਠੀ ਇਸ ਵਕਤ ਉਹਦੇ ਤੁਸੀਂ ਪੈਰਲਲ ਦੇਖ ਸਕਦੇ ਹੋ ਗੋਲੀ ਦਾ ਨਿਸ਼ਾਨ ਆਪਣੀ ਇਸ ਸ਼ੀਸ਼ੇ ਦੇ ਉੱਤੇ। ਸੋ ਜੇ ਰੱਬ ਨਾ ਕਰੇ ਉਸ ਦਿਨ ਇੱਥੇ ਕੁਝ ਕੋਈ ਬੈਠੇ ਹੁੰਦੇ, ਕਿਉਂਕਿ ਕੁਝ ਇੱਕ ਮਿੰਟ ਪਹਿਲਾਂ ਸਾਡੇ ਕੁਲੀਗ ਇਸ ਕੁਰਸੀ ਤੋਂ ਪ੍ਰੋਗਰਾਮ ਕਰਕੇ ਗਏ ਸੀ ਤੇ ਇਹ ਗੋਲੀ ਉਹਨਾਂ ਦੇ ਵੀ ਲੱਗ ਸਕਦੀ ਸੀ। ਸੋ ਫਰੀਡਮ ਆਫ ਸਪੀਚ ਤੇ ਚੱਲੀ ਹੋਈ ਇਹ ਗੋਲੀ ਆ, ਇਹ ਗੋਲੀ ਲੋਕਾਂ ਦੀ ਆਵਾਜ਼ ਦੇ ਉੱਤੇ ਚੱਲੀ ਹੋਈ ਗੋਲੀ ਆ, ਇਹ ਗੋਲੀ ਜਰਨਲਿਜ਼ਮ ਤੇ ਚੱਲੀ ਹੋਈ ਗੋਲੀ ਆ। ਸੋ ਇਹਦੇ ਬਾਰੇ ਕੀ ਕਹੋਗੇ?
ਵੈਲ, ਮੈਂ ਮੈਸੇਜ ਸੋਸ਼ਲ ਮੀਡੀਆ ਤੇ ਪਾਇਆ ਸੀਗਾ। ਮੈਂ ਕਿਹਾ ਜਿਹੜੇ ਸਾਡੇ ਇੰਸਟੀਟਿਊਸ਼ਨ ਹੈਗੇ ਆ, ਰਿਪੋਰਟ ਕਰਦੇ ਆ ਕ੍ਰਾਈਮ ਤੇ, ਉਹਨਾਂ ਦੇ ਉੱਤੇ ਹੁਣ ਹਮਲਾ ਹੋ ਗਿਆ। ਇਹ ਵੈਰੀ ਕੰਸਰਨਿੰਗ ਚੀਜ਼ ਹੈਗੀ ਆ, because freedom of press important ਚੀਜ਼ ਹੈਗੀ ਆ। ਲੋਕਾਂ ਨੂੰ ਆਵਾਜ਼ ਪ੍ਰੈਸ ਤੋਂ ਹੀ ਆਉਂਦੀ ਹੈਗੀ ਆ, ਖਬਰਾਂ ਤਾਂ ਪ੍ਰੈਸ ਤੋਂ ਆਉਂਦੀਆਂ ਹੈਗੀਆਂ। ਸੋ ਸਾਨੂੰ ਇਹ ਇੱਕ ਇਮੀਡੀਏਟ ਐਗਜ਼ਾਮਪਲ ਹੈਗਾ that ਇਹ ਜਿਹੜਾ ਬਹੁਤ ਜ਼ਿਆਦਾ ਸੀਰੀਅਸ ਇਸ਼ੂ ਹੈਗਾ ਐਂਡ ਇਹਦੇ ਸੋਲੂਸ਼ਨ ਹੋਣੇ ਚਾਹੀਦੇ ਆ। ਗਵਰਨਮੈਂਟ ਨੇ ਸਟੈਪ ਲਏ ਹੈਗੇ ਆ ਥੋੜੇ, but those steps are not going, they haven't gone far enough. Federal government ਨੇ ਇੱਕ ਸਟੈਪ ਲਿਆ ਹੈਗਾ, ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਸਟੈਪ ਲਏ ਹੈਗੇ ਆ, ਬਟ ਮੇਰੀ ਇਹ ਖੁਆਇਸ਼ ਆ, we need a lot more action, a lot more action.
ਮੈਂ ਵੀ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਇੱਥੇ। First, Steve, I really want to thank you because you phoned me that night and your words meant a lot. ਜਦੋਂ ਇਸ ਤਰ੍ਹਾਂ ਦਾ ਹਾਦਸਾ ਹੋਵੇ, ਸਾਡੀ ਸਾਰੀ ਟੀਮ ਨੂੰ ਬਹੁਤ ਵੱਡਾ ਹੌਸਲਾ ਮਿਲਿਆ ਜਦੋਂ ਤੁਹਾਡੇ ਵਰਗੇ ਇਲੈਕਟਿਡ ਅਫੀਸ਼ੀਅਲਸ ਨੇ ਫੋਨ ਕੀਤੇ, ਹਮਦਰਦੀ ਦਿਖਾਲੀ ਤੇ ਸਾਨੂੰ ਵੀ ਲੱਗਾ ਵੀ ਲੋਕ ਇਸ ਇਸ਼ੂ ਨੂੰ ਸੀਰੀਅਸਲੀ ਲੈ ਰਹੇ ਆ। So thank you for that. ਮੈਂ ਆਲਸੋ ਮੈਨੂੰ ਬਹੁਤ ਖੁਸ਼ੀ ਹੋਈ ਆ ਤੁਸੀਂ ਆਪਣਾ ਹੋਮਵਰਕ ਵੀ ਕੀਤਾ ਆ। ਮੈਂ ਟੀਚਰ ਆ, ਇਹ ਤਾਂ ਕਹਿਣਾ ਹੀ ਬਣਦਾ ਆ। ਤੇ ਵੀ ਤੁਸੀਂ ਜਿਹੜੇ ਹੁਣ ਸੋਲੂਸ਼ਨਸ ਮੋਹਰੇ ਰੱਖੇ ਆ, ਜਿਹੜੀ ਲੈਟਰ ਤੁਸੀਂ ਫੈਡਰਲ ਮਿਨਿਸਟਰ ਨੂੰ ਭੇਜੀ ਸੀਗੀ, ਪਲੀਜ਼ ਸਾਨੂੰ ਵੀ ਕਾਪੀ ਭੇਜ ਦਿਓ ਕਰਕੇ ਅਸੀਂ ਵੀ ਫਿਰ ਗਾਂਹ ਸਵਾਲ ਪੁੱਛ ਸਕਦੇ ਆ ਉਹਨਾਂ ਦੇ ਮੋਹਰੇ। ਤੇ ਇੱਕ ਗੱਲ ਤੁਸੀਂ ਕਹੀ ਆ ਵੀ ਬਿਸ਼ਨੋਈ ਡੈਜ਼ਿਗਨੇਸ਼ਨ, ਬਿਸ਼ਨੋਈ ਗੈਂਗ ਨੂੰ ਟੈਰਰਿਸਟ ਡੈਜ਼ਿਗਨੇਸ਼ਨ ਦੇ ਕੇ ਕੋਈ ਵੀ ਸਰਕਾਰ ਆਪਣੇ ਹੱਥ ਨਹੀਂ ਧੋ ਸਕਦੀ ਵੀ ਅਸੀਂ ਆਹ ਕੰਮ ਕਰ ਲਿਆ ਆ ਤੇ ਸੋ ਹੁਣ ਅਸੀਂ ਹੋਰ ਕਰਨ ਦੀ ਜ਼ਰੂਰਤ ਹੈ ਨਹੀਂ। ਸੋ ਡੈਡੀਕੇਟਿਡ ਕਰਾਊਨ ਕਾਉਂਸਲਸ, ਹੋਰ ਕੀ ਕੁਛ ਸਰਕਾਰ ਨੂੰ ਕਰਨਾ ਚਾਹੀਦਾ ਆ? ਕਿਉਂਕਿ ਕ੍ਰਿਟਿਕ ਤੁਸੀਂ ਹੈਗੇ ਆ, ਤੁਹਾਡੀ ਜੌਬ ਹੈਗੀ ਆ to criticize but also to propose. ਸੋ ਮੈਂ ਤਾਂ ਅੱਜ ਸੋਲੂਸ਼ਨ ਓਰੀਐਂਟਡ ਲਾਈਕ ਕਰਦੀ ਆ ਕਰਕੇ ਸੀਰੀਅਸ ਇਸ਼ੂ ਹੈਗਾ, ਨਾਨ ਪਾਰਟੀਜ਼ਨ ਹੈਗਾ ਆ। ਸਾਨੂੰ ਸੋਲੂਸ਼ਨਸ ਦੱਸੋ।
ਜੀ, ਇੱਕ ਹੋਰ ਚੀਜ਼ ਆਪਾਂ ਸੁਣ ਰਹੇ ਹੈਗੇ ਆ ਕਮਿਊਨਿਟੀ ਦੇ ਵਿੱਚ, ਉਹ ਕਹਿੰਦੇ ਆ ਕਈ ਬੰਦੇ ਉਹ ਜਿਨ੍ਹਾਂ ਦੇ ਨਾਲ ਹੈਪਨ ਹੁੰਦਾ ਹੈਗਾ, ਉਹ ਕਹਿੰਦੇ ਹੈਗੇ ਆ ਜਿਹੜੇ ਇਹ ਬੰਦੇ ਕਰਦੇ ਹੈਗੇ ਆ, ਉਹਨਾਂ ਕੋਲ ਕੋਈ ਡਰ ਨਹੀਂ ਹੈਗਾ, ਰਾਈਟ? ਸੋ ਡੀਟਰੈਂਸ ਪ੍ਰਿੰਸੀਪਲ ਜਸਟਿਸ ਦੇ ਵਿੱਚ ਹੈਗਾ, ਉਹ ਬਹੁਤ ਇੰਪੋਰਟੈਂਟ ਹੈਗਾ। ਉਹਦੇ ਵਿੱਚ ਟੀਥ ਹੋਣੇ ਚਾਹੀਦੇ ਆ ਹੋਰ। So basically general public safety issue ਜਿਹੜਾ ਬੰਦੇ ਗੱਲ ਕਰਦੇ ਹੈਗੇ, ਕੈਚ ਐਂਡ ਰਿਲੀਜ਼ ਹੈਗਾ, ਪਰ ਇਨ ਟਰਮਸ ਆਫ ਐਕਸਟੋਰਸ਼ਨ ਸਾਨੂੰ ਬੇਲ ਰਿਫਾਰਮ ਚਾਹੀਦਾ ਹੈਗਾ ਐਟ the federal level, ਜਿਹੜਾ ਐਕਸਟੋਰਸ਼ਨ ਨੂੰ ਦੇਖੇ, and there needs to be reverse onus. ਜੇ ਕੋਈ ਫੜਿਆ ਜਾਂਦਾ ਹੈਗਾ, ਉਹਨਾਂ ਨੂੰ ਪ੍ਰੂਵ ਕਰਨਾ ਚਾਹੀਦਾ ਕਾਹਤੇ ਉਹਨਾਂ ਨੂੰ ਰਿਲੀਜ਼ ਹੋਣਾ ਚਾਹੀਦਾ ਹੈਗਾ, ਜੇ ਅਰੈਸਟ ਹੁੰਦੀ ਹੈਗੀ ਹੈ ਐਂਡ ਜੇ ਚਾਰਜ ਲੱਗਦੇ ਹੈਗੇ ਆ।
ਮਿਸਟਰ ਕੁਨਰ, ਕਿਉਂਕਿ ਹੁਣ ਆਪਾਂ ਦੇਖਿਆ ਕਿ ਸਪੈਸ਼ਲ ਟਾਸਕ ਫੋਰਸ ਬਣੀ ਆ, ਪਰ ਕੀ ਸਾਨੂੰ ਉਡੀਕ ਕਰਨੀ ਚਾਹੀਦੀ ਸੀਗੀ ਕਿ ਕੇਸਿਸ ਇੰਨੇ ਜ਼ਿਆਦਾ ਹੋ ਜਾਣ, ਫਿਰ ਅਸੀਂ ਇਹੋ ਜਿਹੀ ਕੋਈ ਗੱਲਬਾਤ ਕਰੀਏ? ਖੈਰ, ਇਹ ਹੋ ਸਕਦਾ ਕਿ ਕੋਈ ਮਜਬੂਰੀਆਂ ਹੋਣ, ਪਰ ਅਗਾਂਹ ਹੋਣ ਵਾਲੇ ਜਿਹੜੇ ਅਰੈਸਟ ਨੇ ਜਾਂ ਇਸ ਕੇਸ ਦੀ ਇਨਵੈਸਟੀਗੇਸ਼ਨਸ ਆ, ਉਹ ਫਾਸਟ ਟਰੈਕ ਹੋ ਸਕਦੀਆਂ? ਤੁਸੀਂ ਕੀ ਕਹੋਗੇ?
Well, ਦੇਖੋ, ਹੁਣ ਜੋ ਹੋ ਗਿਆ ਹੋ ਗਿਆ, okay? We have to be looking towards the future, right? And ਹੁਣ ਮੈਂ ਜੋ ਮਰਜ਼ੀ ਮੈਂ ਕਹੀ ਜਾਵਾਂ ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਉਹਦੇ ਨਾਲ ਕੋਈ ਸੋਲੂਸ਼ਨ ਨਹੀਂ ਮਿਲਣਾ ਹੈਗਾ। ਸਾਨੂੰ we have to move forward and basically we have to work together. And I'd like to point out, ਮੈਂ ਅਟਾਰਨੀ ਜਨਰਲ ਨੂੰ ਆਫ BC, attorney general ਦੀ ਜਿਹੜੀ BC ਸੂਬੇ ਦੀ ਹੈਗੀ ਆ, ਉਹਨਾਂ ਨੂੰ ਮੈਂ ਚਿੱਠੀ ਪਾਈ ਸੀਗੀ ਬੈਕ ਇਨ ਮੇ, ਐਂਡ ਮੈਂ ਤਾਂ ਪਾਈ ਸੀਗੀ, ਮੈਂ ਸੋਲੂਸ਼ਨ ਪ੍ਰੈਜ਼ੈਂਟ ਕਰਨਾ ਚਾਹੁੰਦਾ ਸੀ, ਮੈਂ ਕੰਮ ਕਰਨਾ ਚਾਹੁੰਦਾ ਸੀਗਾ with the government, because ਮੇਰੇ ਕੋਲ ਵੀ ਬੰਦੇ ਆਉਂਦੇ ਆ, ਮੈਨੂੰ ਉਹ ਕਮਿਊਨਿਟੀ ਤੋਂ ਪਤਾ ਲੱਗਦਾ ਹੈਗਾ ਕੀ ਚਾਹੀਦਾ ਹੈਗਾ।
ਐਂਡ ਤੁਸੀਂ ਵਕੀਲ ਆ।
ਜੀ, ਸੋ ਮੈਨੂੰ 19 ਸਾਲ ਹੋ ਗਏ ਵਕੀਲ ਬਣੇ ਨੂੰ, and in the past I have practiced criminal law too, so I understand the criminal justice system. And so solutions come from practice and solutions come from essentially ਜੋ ਹੋ ਰਿਹਾ in the community. I have met with many people ਜਿਨ੍ਹਾਂ ਦੇ extortion attempt ਹੋਏ ਹੈਗੇ ਆ, ਐਂਡ ਉਹ ਮੈਨੂੰ ਦੱਸਦੇ ਹੈਗੇ ਆ ਕਿਹੜੀਆਂ ਚੀਜ਼ਾਂ ਉਹਨਾਂ ਲਈ ਹੈਲਪ ਹੋ ਸਕਦੀਆਂ ਹੈਗੀਆਂ। So there's other things as well, ਜਿਹੜਾ sentencing ਹੈਗਾ at the federal level, ਉਹ ਵੀ there needs to be mandatory minimums for ਜੇ ਕੋਈ extortion ਕਰਦਾ, ਫੜਿਆ ਜਾਂਦਾ, ਉਹਨਾਂ ਦਾ ਜੇਲ੍ਹ ਹੋਣੀ ਚਾਹੀਦੀ ਹੈਗੀ ਆ, because this is a very, very serious issue. And ਉਹ ਤੋਂ ਇਲਾਵਾ ਇਮੀਗ੍ਰੇਸ਼ਨ ਵੀ ਦੇਖਣਾ ਚਾਹੀਦਾ ਹੈਗਾ, because ਕਈ ਕਮਿਊਨਿਟੀ ਦੇ ਵਿੱਚ ਗੱਲ ਕਰਦੇ ਹੈਗੇ ਆ that there are foreign elements to this. So basically, ਜੇ foreign elements ਹੈਗੇ ਆ, if they are foreign nationals, unlike permanent residents and Canadian citizens, ਜੇ ਕੋਈ foreign national crime ਕਰਦਾ ਹੈਗਾ, ਸਖਤ ਤੋਂ ਸਖਤ ਕੋਸ਼ਿਸ਼ ਹੋਣੀ ਚਾਹੀਦੀ ਹੈ to do deportation on that.
ਮੈਂ ਤੁਹਾਡੇ ਕੋਲ ਇੱਕ ਸਵਾਲ ਇੱਥੇ ਪੁੱਛਣਾ ਆ। ਜਦੋਂ ਅਸੀਂ ਕਹਿ ਦਈਦਾ ਆ ਫੋਰਨ ਨੈਸ਼ਨਲਸ, ਤੁਸੀਂ ਲਫ਼ਜ਼ ਵਰਤੇ ਸੀਗੇ।
ਜੀ।
ਫੋਰਨ ਨੈਸ਼ਨਲਸ ਦੇ ਥੱਲੇ ਸਾਡੇ ਪੀਆਰ ਵੀ ਆ ਜਾਂਦੇ ਆ, ਕਿ ਜਿਹੜੇ ਪਰਮਨੈਂਟ ਰੈਜ਼ੀਡੈਂਟਸ ਹੁੰਦੇ ਆ, ਉਹਨਾਂ ਨੇ ਕਈਆਂ ਨੂੰ ਤਾਂ ਇੱਥੇ ਪਰਮਨੈਂਟ ਰੈਜ਼ੀਡੈਂਟਸ ਹੋਇਆਂ ਨੂੰ 35 ਸਾਲ ਹੋ ਗਏ ਆ, ਉਹ ਕਦੀ ਸਿਟੀਜ਼ਨਸ਼ਿਪ ਨਹੀਂ ਲੈਂਦੇ, ਕਰਕੇ ਉਹ ਆਪਣੀ ਇੰਡੀਅਨ ਸਿਟੀਜ਼ਨਸ਼ਿਪ ਜਾਂ ਆਇਰੇਨੀਅਨ ਸਿਟੀਜ਼ਨਸ਼ਿਪ ਜਾਂ ਹੋਰ ਮੁਲਕ ਦੀ ਸਿਟੀਜ਼ਨਸ਼ਿਪ ਰੱਖਦੇ ਆ। So did you mean those who are here on work permits?
So, yeah, let me elaborate on that. So, ਉਹਦਾ elaborate, ਜਦੋਂ ਮੈਂ foreign national ਗਿਣਦਾ ਹੈਗਾ, usually people ਜੇ visitor permit ਤੇ ਆਏ ਹੈਗੇ ਆ ਜਾਂ any temporary resident permit.
Yeah, please.
So ਉਹਦੇ ਵਿੱਚ ਕਈ ਆ ਜਾਂਦੇ ਹੈਗੇ ਆ, visitor, student And also you just said a work permit, right? So ਉਹ foreign national ਹੋ ਜਾਂਦੇ ਹੈਗੇ ਆ on a temporary resident visa, right? So ਜਿਹੜੇ permanent resident, they have more rights. And so, but ਜਿਹੜੇ community ਦੇ ਵਿੱਚ ਗੱਲ ਹੁੰਦੀ ਹੈਗੀ ਆ, ਉਹ ਕਹਿੰਦੇ ਹੈਗੇ ਆ proper screening ਨਹੀਂ ਹੋਈ ਹੈਗੀ, maybe people came here on not genuine basis, and so ਜਿਹੜੀ ਪਬਲਿਕ ਆ, ਉਹ ਚਾਹੁੰਦੀ ਹੈਗੀ ਆ ਇਹਦੇ ਉੱਤੇ ਵੀ ਅਟੈਂਸ਼ਨ ਹੋਵੇ। ਜਿਹੜੇ ਫੋਰਨ ਨੈਸ਼ਨਲ ਆ, ਜੇ ਕੋਈ ਪਤਾ ਲੱਗਦਾ ਹੈਗਾ ਇਨਵੋਲਵਡ ਉਹ ਹੈਗੇ ਐਕਸਟੋਰਸ਼ਨ ਦੇ ਵਿੱਚ ਔਰ ਉਹਨਾਂ ਦਾ ਕੋਈ ਲਿੰਕ ਹੈਗਾ to, say for example, Bishnoi gang, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਹੈਗਾ।
ਸਟੀਵ, ਤੁਸੀਂ ਲੋਕਾਂ ਨੂੰ ਮਿਲਦੇ ਆ, ਤੁਸੀਂ ਕਮਿਊਨਿਟੀ ਦੇ ਮੈਂਬਰ ਹੈਗੇ ਆ ਤੇ ਲੋਕ ਤੁਹਾਡੇ ਨਾਲ ਗੱਲ ਵੀ ਕਰਦੇ ਆ ਵੀ ਆ ਜੋ ਕੁਛ ਹੋ ਰਿਹਾ ਗਲਤ ਹੋ ਰਿਹਾ ਆ।
ਜੀ। ਜੀ।
ਜਦੋਂ ਤੁਸੀਂ ਵਿਕਟਿਮ ਦੇ ਨਾਲ ਗੱਲ ਕਰਦੇ ਆ, ਜਿਨ੍ਹਾਂ ਨੇ ਰਿਪੋਰਟ ਕੀਤੀ ਆ ਜਾਂ ਜਿਨ੍ਹਾਂ ਨੇ ਨਹੀਂ ਕੀਤੀ, ਪੈਸੇ ਦੇ ਦਿੱਤੇ ਆ, ਉਹ ਆਪਣੀ ਸੇਫਟੀ ਦੇ ਬਾਰੇ ਕੀ ਕਹਿੰਦੇ ਆ ਵੀ ਉਹਨਾਂ ਨੂੰ ਪੂਰੀਆਂ ਸਹੂਲਤਾਂ ਮਿਲਦੀਆਂ ਆ ਸਾਡੀ ਪੁਲਿਸ ਸਰਵਿਸ ਕੋਲ ਵੀ ਉਹਨਾਂ ਦੀ ਸੇਫਟੀ ਨੂੰ ਪ੍ਰਾਇਓਰਿਟੀ ਦਿੱਤਾ ਜਾਵੇ?
Well, ਮੈਂ ਐਗਜ਼ਾਮਪਲ ਦੇ ਸਕਦਾ, ਇੱਕ ਵੈਰੀ ਕੰਸਰਨਿੰਗ ਐਗਜ਼ਾਮਪਲ। ਇੱਕ ਬੰਦਾ ਆਇਆ ਸੀਗਾ, ਉਹ ਮੈਨੂੰ ਮਿਲ ਕੇ ਗਿਆ। ਉਹ ਦੱਸਦਾ ਸੀਗਾ 30 ਸਾਲ ਪਹਿਲਾਂ ਉਹ ਆਏ ਸੀਗੇ ਇੱਥੇ ਕੈਨੇਡਾ ਫਰਮ ਇੰਡੀਆ ਐਂਡ ਉਹ ਦੱਸਦੇ ਆ ਬਿਜ਼ਨਸ ਵੀ ਆਪਰੇਟ ਕਰਦੇ ਆ, ਐਂਡ ਉਹ ਦੱਸਦੇ ਸੀ ਉਹਨਾਂ ਦੇ ਘਰ ਤੇ ਸ਼ੂਟਿੰਗ ਹੋਈ ਸੀ। ਉਹ ਦੱਸਦੇ ਸੀਗੇ ਉਹਨਾਂ ਕੋਲ ਦੋ ਪ੍ਰਾਪਰਟੀਆਂ ਹੈਗੀਆਂ, ਇੱਕ 'ਚ ਉਹ ਰਹਿੰਦੇ ਹੈਗੇ ਆ, ਇੱਕ ਉਹਨਾਂ ਦਾ ਰੈਂਟਲ ਹੈਗਾ। ਕਹਿੰਦੇ ਉਹ ਬੈਟਰ ਲਾਈਫ ਲਈ ਇੱਥੇ ਆਏ ਸੀਗੇ ਐਂਡ ਹੁਣ ਉਹ ਕਹਿੰਦੇ ਹੈਗੇ ਆ, ਉਹ ਸੋਚਦੇ ਆ ਉਹਨਾਂ ਨੇ ਇੰਡੀਆ ਵਾਪਸ ਮੂਵ ਹੋ ਜਾਣਾ ਹੈਗਾ, because ਕਹਿੰਦੇ ਸੇਫਟੀ ਦਾ ਸਵਾਲ ਹੈਗਾ ਐਂਡ ਜੇ ਉਹ ਆਪਣੀ ਫੈਮਿਲੀ ਦੀ ਲਾਈਫਾਂ ਲਈ ਵਰੀ ਕਰਦੇ ਹੈਗੇ ਆ, ਉਹਦੇ ਵਿੱਚ ਫਾਇਦਾ ਨਹੀਂ ਹੈਗਾ। ਸੋ ਉਹ ਬਹੁਤ ਜ਼ਿਆਦਾ concerning. So people are very worried about their safety, but I think ਜਿਹੜਾ ਲੀਡਰਸ਼ਿਪ ਆ, it comes down from the government. The government controls the resources, the government controls the budget, and I think any extra resources will always be welcome. ਜੇ ਰਿਸੋਰਸ ਐਕਸਟਰਾ ਹੁੰਦੇ ਹੈਗੇ ਆ, ਬਜਟ ਐਕਸਟਰਾ ਹੁੰਦੀ ਹੈਗੀ ਆ, ਜੇ ਕੋਈ ਟੂਲ ਐਕਸਟਰਾ ਹੁੰਦੇ ਹੈਗੇ ਆ, ਉਹ ਹਰੇਕ ਚੀਜ਼ ਹੈਲਪ ਕਰੂਗੀ। So basically, it goes down to government, whether whoever's in government, whether provincial or federal, they can both help.
So, talking about it all ends up with government, and I agree with you. Governments play a key, key role in our public safety. So, the House of the Legislature House sits on Monday.
ਜੀ।
You are heading there on Monday morning or Sunday night.
ਜੀ।
So, what are your expectations when you get there on Monday or next week around public safety?
Expectation ਹੈਗੇ ਆ, I would like to hear more about Crown prosecutor ਕਿੱਦਾਂ involve ਹੋਣੇ ਹੈਗੇ ਆ। Right? So if Crown prosecutor involve ਹੋਊਗੇ, and ਹੋ ਸਕਦੇ ਆ, ਐਗਜ਼ਾਮਪਲ ਹੈਗੇ ਆ ਇਨ ਡਿਫਰੈਂਟ ਪਬਲਿਕ ਸੇਫਟੀ ਇਸ਼ੂਆਂ ਦੇ ਵਿੱਚ ਕਰਾਊਨ ਪ੍ਰੋਸੀਕਿਊਟਰ ਪਹਿਲਾਂ ਤੋਂ ਕਈ ਇਨਵੋਲਵ ਹੁੰਦੇ ਹੈਗੇ ਆ। ਡੈਡੀਕੇਟਿਡ ਕਰਾਊਨ ਪ੍ਰੋਸੀਕਿਊਟਰ ਹੋ ਸਕਦੇ ਆ for even Surrey or even a extortion related file. ਜਦੋਂ ਵੀ ਕੋਈ inquiry ਹੁੰਦੀ ਹੈ, Crown prosecutor can be involved from the beginning, so they can work with the police on that particular file to get the charges done, right?
ਸਾਡੇ ਇੱਥੇ ਲਗਭਗ 50 ਕੇਸਿਸ ਹੋ ਗਏ ਆ। ਤੇ 2 ਹਫ਼ਤੇ ਪਹਿਲਾਂ ਐਬਟਸਫੋਰਡ ਵਿੱਚ 38 ਕੇਸਿਸ ਸੀਗੇ। So dedicated prosecutors seem like a good idea.
The other element is this. Now, the federal government has declared Bishnoi Gang as a terrorist organization. ਜੇ proof ਦੇ ਨਾਲ ਇਹ ਬਣਾਇਆ ਹੈਗਾ, so that means foreign gang is a terrorist organization here. So where is the agreement from our provincial government and our federal government to work with the ਜਿਹੜੇ foreign government ਹੈਗੇ ਆ to come up with agreement so crack down ਹੋ ਸਕਦਾ on those gangs in the foreign country and any sort of element is operating here as well? ਕੋਈ agreement ਇਦਾਂ ਦੇ ਹੋਏ ਨਹੀਂ ਹੈਗੇ। We need that. We need that. So we need some sort of international coordination ਵੀ ਹੋਣਾ ਚਾਹੀਦਾ ਹੈਗਾ।
ਜੀ, ਮਿਸਟਰ ਕੁਨਰ, ਅਖੀਰ ਦੇ ਵਿੱਚ ਇਹ ਜ਼ਰੂਰ ਦੱਸੋ ਕਿ ਜਦੋਂ ਹੁਣ ਤੁਸੀਂ ਜਾ ਕੇ ਆਵਾਜ਼ ਉਠਾਉਣੀ, ਪਰ ਉੱਥੇ ਆਮ ਲੋਕਾਂ ਨੂੰ ਜਿਹੜੇ ਹਾਲੇ ਵੀ ਇਹ ਗੱਲ ਤੋਂ ਡਰੇ ਹੋਏ ਆ, ਜਾਂ ਫਿਰ ਸਾਡੇ ਵਰਗੇ ਜਿਹੜੇ ਜਰਨਲਿਜ਼ਮ ਦਾ ਕੰਮ ਕਰ ਰਹੇ, ਹਰ ਰੋਜ਼ ਇਹੋ ਜਿਹੀ ਥਾਂ ਤੇ ਆਉਂਦੇ ਆ ਕਿ ਪਤਾ ਨਹੀਂ ਹੁੰਦਾ ਕਿ ਬਾਹਰਲੇ ਪਾਸੇ ਕੀ ਹੋ ਜਾਣਾ, ਜਾਂ ਜੇ ਅਸੀਂ ਲੋਕਾਂ ਲਈ ਆਵਾਜ਼ ਉਠਾਈ ਸਾਡੇ ਨਾਲ ਕੀ ਹੋ ਜਾਣਾ ਜਾਂ ਸਾਡੇ ਕੰਮ ਦੇ ਉੱਤੇ ਕੀ ਹੋ ਜਾਣਾ। ਸੋ ਸਾਨੂੰ ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ ਕਿ ਛੇਤੀ ਤੋਂ ਛੇਤੀ ਇਹ ਆਵਾਜ਼ ਸਰਕਾਰ ਤੱਕ ਪਹੁੰਚੇ?
Well, ਪਹਿਲੀ ਗੱਲ ਤਾਂ ਇਹ ਆ, ਇੱਕ ਹੋਰ ਇਸ਼ੂ ਹੁੰਦਾ ਹੈਗਾ ਐਵੀਡੈਂਸ ਦਾ, ਰਾਈਟ? ਐਵੀਡੈਂਸ ਚਾਹੀਦਾ ਹੈਗਾ। ਸੋ ਜਦੋਂ ਕਿਸੇ ਦੇ ਨਾਲ ਹੈਪਨ ਹੁੰਦਾ ਐਕਸਟੋਰਸ਼ਨ ਦੀ, ਕੋਈ ਹਮਲਾ ਹੁੰਦਾ ਹੈਗਾ, ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ ਉਸ ਬਾਰੇ, ਉਹ ਪੁਲਿਸ ਨੂੰ ਜਾ ਕੇ ਦਿਓ, ਰਾਈਟ? ਐਂਡ ਇੱਕ ਹੋਰ ਮੇਰੀ ਮੰਗ ਸੀਗੀ ਇਨ that letter ਜਿਹੜਾ ਮੈਂ ਹੁਣ ਜਸਟਿਸ ਮਿਨਿਸਟਰ ਆਫ ਕੈਨੇਡਾ ਨੂੰ ਲਿਖਿਆ ਸੀਗਾ, ਉਹਦੇ ਵਿੱਚ ਮੰਗ ਇਹ ਆ, ਐਵੀਡੈਂਸ ਦੀ ਮੈਂ ਗੱਲ ਕੀਤੀ। ਮੈਂ ਕਿਹਾ ਸਾਨੂੰ ਸਪੋਰਟ ਚਾਹੀਦੇ ਹੈਗੇ ਆ ਫੋਰ ਇੰਟੈਲੀਜੈਂਸ ਗੈਦਰਿੰਗ ਤਾਂ ਐਵੀਡੈਂਸ ਗੈਦਰਿੰਗ। ਸੋ ਇੱਕ ਚੀਜ਼ ਤਾਂ ਹੈਗੀ ਆ, ਆਮ ਬੰਦਿਆਂ ਨੂੰ ਕਹੋ ਤੁਸੀਂ ਐਵੀਡੈਂਸ ਲੈ ਕੇ ਆਓ। ਫਿਰ ਦੂਸਰੇ ਤਰ੍ਹਾਂ ਗਵਰਨਮੈਂਟ ਵੱਲੋਂ ਰਿਸੋਰਸ ਹੋਣੇ ਚਾਹੀਦੇ ਹੈਗੇ to gather the intelligence, gather the evidence. ਫਿਰ ਉਹਦੇ ਨਾਲ ਵੀ ਸਬੂਤ ਹੋਊਗਾ to have these charges placed. That's a very important element as well.
ਜੀ।
Thank you, Steve, and for coming and joining us today. We're now going to be going to a break, and then we have news from India. But we would like to have you back at a different time to have a longer discussion. With the House opening on Monday, please feel free to phone us on Monday morning between 9 and 10
ਜੀ।
ਜੀ।
and give us an update of what's going on Victoria and what you're up to.
I would love to do that.
Yeah.
Thank you.
Thank you, Mr. Kooner. ਬਹੁਤ ਸ਼ੁਕਰੀਆ ਜੀ।
Thank you.